ਮੇਰਾ ਜਗਦੀਸ਼ ਸਿੰਘ ਜੀ।
ਅੱਜ ਸੜਕ ਦੇ ਵਿਚਕਾਰ ਜਿਹੜਾ ਤੁਸੀਂ ਧਰਨਾ ਲਗਾਇਆ, ਕਿਸ ਤਰ੍ਹਾਂ ਦੇ ਵਿੱਚ ਲੱਗਿਆ?
ਜੀ, ਤਾਂ ਸੜਕਾਂ ਤੇ ਧਰਨੇ ਲਾ ਕੇ ਬਹਿਣਾ ਇਹੋ ਜਿਹੀ ਭਰ ਗਰਮੀ ਦੇ ਵਿੱਚ, ਖਾਸ ਕਰਕੇ ਕੰਮਾਂ ਕਾਰਾਂ ਦੇ ਦਿਨਾਂ ਦੇ ਵਿੱਚ ਕਿਸੇ ਦਾ ਜੀ ਨਹੀਂ ਕਰਦਾ, ਲੇਕਿਨ ਕੁਝ ਮਸਲੇ ਇਦਾਂ ਦੇ ਹੁੰਦੇ ਨੇ ਜਿਹੜੇ ਕਾਰਜਾਂ ਨਾਲੋਂ, ਕੰਮਾਂ ਨਾਲੋਂ ਜ਼ਰੂਰੀ ਹੋ ਜਾਂਦੇ ਆ। ਇੱਕੋ ਹੀ ਗੰਭੀਰ ਮਸਲਾ ਪੰਜਾਬ ਦਾ, ਉਹ ਨਸ਼ਾ। ਅੱਜ ਪੰਜਾਬ ਦਾ ਕੱਲਾ ਕੱਲਾ ਘਰ ਜਿਹੜਾ ਹੈ, ਕੱਲਾ ਕੱਲਾ ਪਿੰਡ, ਕੱਲਾ ਕੱਲਾ ਸ਼ਹਿਰ ਇਸ ਨਸ਼ੇ ਦੀ ਲਪੇਟ ਦੇ ਵਿੱਚ ਆ। ਸਰਕਾਰ ਨੇ ਜਦੋਂ ਸੱਤਾ ਹਾਸਲ ਕਰਨੀ ਸੀ, ਉਦੋਂ ਵਾਅਦੇ ਇਹ ਕੀਤੇ ਸੀ ਕਿ ਅਸੀਂ 4 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਨਸ਼ਾ ਉਹ ਖਤਮ ਕਰ ਦਿਆਂਗੇ, ਲੇਕਿਨ ਅੱਜ 4 ਸਾਲ ਹੋਣ ਨੂੰ ਆ ਰਹੇ ਨੇ, ਅਜੇ ਤੱਕ ਆਮ ਕਾਰੋਬਾਰੀ ਨਸ਼ੇ ਦੇ ਜਿਹੜੇ ਨੇ ਉਹ ਆਮ ਖੁੱਲੇ ਤਰੀਕੇ ਦੇ ਨਾਲ ਬੇਖੌਫ, ਨਾ ਉਹਨਾਂ ਨੂੰ ਸਰਕਾਰ ਦਾ ਡਰ ਆ, ਨਾ ਪੁਲਿਸ ਦਾ ਡਰ ਆ, ਨਾ ਉਹਨਾਂ ਨੂੰ ਕਿਸੇ ਪਿੰਡ ਵਾਲੇ ਦਾ ਡਰ ਆ। ਮਸਲਾ ਇਹੋ ਹੀ ਆ ਕਿ ਜਿਹੜੇ ਘਰ ਦੇ ਸਾਹਮਣੇ ਅੱਜ ਅਸੀਂ ਬੈਠੇ ਆ, ਇਸ ਘਰ ਦੇ ਵਿੱਚ ਸ਼ਰੇਆਮ ਇੱਕ ਔਰਤ ਜਿਹੜੀ ਆ ਉਹ ਨਸ਼ਾ ਵੇਚਦੀ ਆ। ਸਾਰਾ ਪਿੰਡ, ਸਾਰਾ ਇਲਾਕਾ ਜਾਣਦਾ। ਦੂਰ ਦਰਾਡੇ ਤੋਂ ਜਿਹੜੇ ਲੋਕ ਆ ਇੱਥੇ ਨਸ਼ਾ ਲੈਣ ਵਾਸਤੇ ਆਉਂਦੇ ਆ। ਅੱਜ ਵੀ ਉਹ ਨਸ਼ਾ ਲੈਣ ਆਏ ਸੀ। ਇੱਕ ਦੀ ਐਕਟਿਵਾ ਫੜ ਕੇ ਅਸੀਂ ਇੱਥੇ ਜ਼ਬਤ ਕੀਤੀ ਆ ਤੇ ਉਹਦੀ ਚਾਬੀ ਐਸਐਚਓ ਸਾਹਿਬ ਨੂੰ ਦਿੱਤੀ ਆ। ਉਹ ਨਸ਼ਾ ਵੇਚਣ ਵਾਲੀ ਔਰਤ ਜਿਹੜੀ ਆ, ਉਹਨੇ ਪਿੰਡ ਦੇ ਮੋਹਤਬਾਰ ਸਰਪੰਚ ਬੈਠੇ ਆ, ਇਲਾਕੇ ਦੇ ਪਤਵੰਤੇ ਬੈਠੇ ਆ, ਸ਼ਰੇਆਮ ਜਿਹੜੀਆਂ ਗੰਦੀਆਂ ਗਾਲਾਂ ਮਾਵਾਂ ਦੀਆਂ, ਭੈਣਾਂ ਦੀਆਂ, ਧੀਆਂ ਦੀਆਂ ਕੱਢ ਕੇ, ਜੇ ਉਹਨੇ ਛਾਤੀ ਤੇ ਹੱਥ ਮਾਰ ਕੇ ਗੱਲ ਆਖੀ ਹੈ ਕਿ ਜੋ ਹੁੰਦਾ ਕਰ ਲੋ, ਮੈਂ ਇਦਾਂ ਹੀ ਕਰਨਾ, ਜੇ ਤੁਸੀਂ ਕਰਨਾ ਤੇ 50,000 ਰੁਪਇਆ ਮੈਨੂੰ ਮਹੀਨਾ ਦੇਈ ਚੱਲੋ, ਮੈਂ ਬੰਦ ਕਰ ਦੇਣੀ ਆ।
ਇਹਦਾ ਫਿਰ ਮੁੱਖ ਕਾਰਨ ਕੀ ਹੋਇਆ ਵੀ ਬੇਰੁਜ਼ਗਾਰੀ ਹੋ ਗਈ ਕਿ ਜਾਂ ਨਸ਼ਾ ਇੱਕ ਫਿਤਰਤ ਬਣ ਗਈ ਹੈ ਵੀ ਵੇਚਣਾ ਹੀ ਵੇਚਣਾ?
ਨਹੀਂ, ਬੇਰੁਜ਼ਗਾਰੀ ਦੀ ਗੱਲ ਨਹੀਂ ਹੈ ਕੋਈ ਜੀ। ਲੋਕਾਂ ਦੀਆਂ ਲਾਸ਼ਾਂ ਉੱਤੇ ਵੀ ਕਦੀ ਕਿਸੇ ਨੇ ਆਪਣੇ ਰੁਜ਼ਗਾਰ ਚਲਾਏ ਆ? ਅੱਜ ਆਮ ਇਹ ਨਸ਼ਾ ਆਉਣ ਕਿੱਥੋਂ ਡਿਆ ਆ, ਇਹਦੀਆਂ ਤਾਰਾਂ ਮਗਰ ਕਿੱਥੇ ਜੁੜਦੀਆਂ ਆ? ਇਹ ਨਸ਼ਾ ਪੰਜਾਬ 'ਚ ਹੀ ਇਕੱਲਾ ਆਉਂਦਾ ਹੈ ਕਿ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਵੀ ਇਹ ਨਸ਼ੇ ਦਾ ਕਾਰੋਬਾਰ ਚੱਲਦਾ ਆ? ਪੰਜਾਬ ਦੀ ਜਵਾਨੀ ਨੂੰ ਹੀ ਇਹਦਾ ਮੁੱਖ ਟਾਰਗੇਟ ਜਿਹੜਾ ਉਹ ਬਣਾਇਆ ਜਾ ਰਿਹਾ। ਪੰਜਾਬ ਦਾ ਕੱਲਾ ਕੱਲਾ ਘਰ ਜਿਹੜਾ ਵਾ ਉਹ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ। ਸੋ ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਆ ਕਿ ਤੁਸੀਂ ਦੋ ਚਾਰ ਘਰ ਢਾਹ ਕੇ ਲੋਕਾਂ ਦੀ ਜਿਹੜੀ ਹੈ ਉਹ ਖਿੱਚ ਦਾ ਕੇਂਦਰ ਬਣ ਰਹੇ ਹੋ ਵੀ ਅਸੀਂ ਕਾਰਵਾਈ ਕਰ ਰਹੇ ਆ, ਪਰ ਗਰਾਊਂਡ ਲੈਵਲ ਤੇ ਜਿਹੜੀਆਂ ਰਿਪੋਰਟਾਂ ਨੇ ਉਹ ਕੁਝ ਹੋਰ ਬਿਆਨ ਕਰਦੀਆਂ ਨੇ। ਨਸ਼ੇ ਦਾ ਕਾਰੋਬਾਰ ਉਹ ਐਨ ਖੁੱਲ੍ਹ ਕੇ ਜਿਹੜੇ ਨੇ ਨਸ਼ੇ ਦੇ ਵਪਾਰੀ ਚਲਾ ਰਹੇ ਆ, ਉਹਨਾਂ ਉੱਤੇ ਕੋਈ ਕਾਰਵਾਈ ਜਿਹੜੀ ਹੈ ਉਹ ਸਰਕਾਰ ਵੱਲੋਂ ਨਹੀਂ ਕੀਤੀ ਜਾ ਰਹੀ।
ਮੌਕੇ ਤੇ ਪੁਲਿਸ ਪਹੁੰਚੀ ਹੈ ਜੀ, ਉਹਨਾਂ ਤੋਂ ਕੀ ਵਿਸ਼ਵਾਸ ਦਵਾਇਆ ਗਿਆ?
ਹਾਂਜੀ, ਐਸਐਚਓ ਸਾਹਿਬ ਆਏ ਆ, ਬੜੇ ਸਤਿਕਾਰ ਨਾਲ ਉਹਨਾਂ ਨੇ ਸਾਰੇ ਪਿੰਡ ਵਾਲਿਆਂ ਦੀ ਗੱਲ ਨੂੰ ਜਿਹੜਾ ਉਹ ਸੁਣਿਆ ਆ। ਉਹਨਾਂ ਨੇ ਮਸਲੇ ਦਾ, ਕਿਉਂਕਿ ਉਹ ਸ਼ਾਇਦ 2 ਦਿਨ ਪਹਿਲਾਂ ਹੀ ਇੱਥੇ ਉਹਨਾਂ ਨੇ ਜੁਆਇਨਿੰਗ ਕੀਤੀ ਆ, ਲੇਕਿਨ ਇਹ ਜੜ੍ਹਾਂ ਇਹਦੀਆਂ ਬੜੀਆਂ ਡੂੰਘੀਆਂ ਨੇ। ਪਹਿਲਾਂ ਵੀ ਕਈ ਵਾਰ ਸਾਡੇ ਚਾਚਾ ਜੀ ਸਰਦਾਰ ਗੁਰਲਾਬ ਸਿੰਘ ਇਸੇ ਮਸਲੇ ਉੱਤੇ ਪਾਣੀ ਦੀ ਟੈਂਕੀ ਤੇ ਸਾਰਾ ਦਿਨ ਰਹੇ ਸਨ। ਸਰਕਾਰ ਪ੍ਰਸ਼ਾਸਨ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਜਿਹੜਾ ਹੈ ਉਹ ਤੁਹਾਡੇ ਇਹਨਾਂ ਮਸਲਿਆਂ ਦਾ ਹੱਲ ਕੱਢਾਂਗੇ। ਉਹ ਕੋਈ ਹੱਲ ਨਹੀਂ ਕੱਢਿਆ। ਪੁਲਿਸ ਕਈ ਵਾਰ ਇਹਨਾਂ ਦੇ ਘਰਾਂ 'ਚ ਆਈ ਨਸ਼ਾ ਵੇਚਣ ਵਾਲਿਆਂ ਦੇ, ਲੇਕਿਨ ਬਹਿ ਕੇ ਬਿਨਾਂ ਕੋਈ ਕਾਰਵਾਈ ਕੀਤਿਆਂ ਜਿਹੜੀ ਹੈ ਉਹ ਇੱਥੋਂ ਵਾਪਸ ਜਾ ਚੁੱਕੀ ਆ। ਲੇਕਿਨ ਉਹ ਖੁੱਲ੍ਹ ਦਿਲੀ ਦੇ ਨਾਲ ਆਪਣਾ ਕਾਰੋਬਾਰ ਜਿਹੜਾ ਉਹ ਚਲਾ ਰਹੇ।
ਮਾਨ ਸਰਕਾਰ ਵੱਲੋਂ ਵਾਅਦਾ ਦਿੱਤਾ ਜਾ ਰਿਹਾ ਨਸ਼ਿਆਂ ਵਿਰੁੱਧ ਯੁੱਧ।
ਜੀ ਜੀ।
ਨਸ਼ਿਆਂ ਵਿਰੁੱਧ ਯੁੱਧ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਪੁਲਿਸ ਵੱਲੋਂ ਵੀ ਦਿੱਤਾ ਜਾ ਰਿਹਾ।
ਵੇਖੋ ਜੀ, ਨਸ਼ਿਆਂ ਦੇ ਵਿਰੁੱਧ ਯੁੱਧ ਇਹ ਤੇ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਪੋਸਟਰ, ਇਹਦੇ ਬੈਨਰ ਲਾਏ ਜਿਹੜੇ ਆ, ਉੱਥੋਂ ਤੱਕ ਹੀ ਗੱਲ ਸੀਮਿਤ ਹੈ। ਜੇ ਸਰਕਾਰ ਸੱਚਮੁੱਚ ਜਾਗਦੀ ਹੈ, ਸੁਹਿਰਦ ਹੁੰਦੀ ਹੈ ਇਹ ਮਸਲੇ ਉੱਤੇ, ਪੰਜਾਬ ਦਾ ਮੁੱਖ ਮੰਤਰੀ ਦਿੱਲੀ ਜਾ ਕੇ ਭੰਗੜੇ ਪਾ ਰਿਹਾ, ਇੱਥੇ ਲੋਕ ਜਿਹੜੇ ਆ ਨਸ਼ੇ ਦੇ ਨਾਲ ਮਰ ਰਹੇ ਆ। ਆਮ ਕੋਈ ਬੰਦਾ ਇਹਦੇ ਖਿਲਾਫ ਆਵਾਜ਼ ਵੀ ਚੁੱਕਦਾ ਹੈ ਤੇ ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕੰਮ ਤੇ ਜਾ ਰਿਹਾ, ਮੈਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਵੇਖੋ, ਮਾਈਕ ਦੇ ਸਾਹਮਣੇ ਆ ਕੇ ਬੋਲਣਾ ਵੀ ਅੱਜ ਔਖਾ ਹੋ ਗਿਆ। ਜੇ ਪੁਲਿਸ ਨੂੰ ਦੱਸਦੇ ਆ ਤੇ ਤਾਂ ਵੀ ਸਾਡੀ ਜਾਨ ਜਿਹੜੀ ਆ ਉਹ ਐਨ ਕੜਿੱਕੀ ਚੜੀ ਰਹਿੰਦੀ ਹੈ ਕਿ ਪਤਾ ਨਹੀਂ ਕੀ ਕਾਰਵਾਈ ਹੋ ਜਾਣੀ ਹੈ, ਕਿੱਥੇ ਲੁੱਟਾਂ ਖੋਹਾਂ, ਕਤਲ, ਡਾਕੇ ਧਾੜੇ, ਜਿਹੜੀ ਕਾਨੂੰਨ ਦੀ ਹਾਲਤ ਆ ਬਹੁਤ ਵਿਗੜੀ ਹੋਈ ਹੈ। ਇਸ ਕਰਕੇ ਬੈਨਰ ਹੀ ਇਕੱਲੇ ਲੱਗੇ, ਕੋਈ ਕਾਰਵਾਈ ਕੋਈ ਨਹੀਂ ਆ।
ਜਿਹੜੇ ਜਿਹੜੇ ਨੌਜਵਾਨ ਦੀ ਐਕਟਿਵਾ ਫੜੀ ਹੈ ਜੀ, ਉਹ ਨੌਜਵਾਨ ਪੁਲਿਸ ਨੂੰ ਦੱਸਿਆ ਜੀ ਜਾਂ ਭੱਜ ਗਿਆ?
ਨਹੀਂ ਨਹੀਂ, ਉਹ ਭੱਜ ਗਿਆ ਜੀ।
ਹਾਂਜੀ ਬਾਬਾ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਵੀਰਮ। ਇਹ ਜਿਹੜਾ ਅੱਜ ਦਾ ਧੰਦਾ ਨਹੀਂ ਕਰਦੇ, ਇਹ ਕੋਮਲ ਦੇ ਘਰ ਵਾਲਾ ਰਿੱਕੀ ਜਿਹੜਾ, ਉਹ ਪਹਿਲਾਂ ਦਾ ਹੀ ਇਹ ਚਿੱਟੇ ਦਾ ਜਿਹੜਾ ਉਹ ਕੰਮ ਕਰਨ ਡਿਆ, ਬੜੇ ਚਿਰ ਦਾ ਵੇਚਦਾ। ਜਦੋਂ ਕਿ ਸਾਡੇ ਪਿੰਡ ਦਾ ਸਰਪੰਚ ਸਰਦਾਰ ਕੁੰਨਨ ਸਿੰਘ ਦਾ ਮੁੰਡਾ ਲਾਡੀ ਜਿਹੜਾ, ਉਹਨੇ ਮਰਵਾ ਦਿੱਤਾ, ਉਹਨੂੰ ਮਾਰ ਕੇ ਉਹ ਜੇਲ੍ਹ ਦੇ ਵਿੱਚ ਆ। ਔਰ ਉਹਦੇ ਕੋਲ ਕੇ ਡਰਦਾ ਕੋਈ ਸੜਕ ਤੇ ਪੁਲਿਸ ਦੇ ਕੋਲ ਨਹੀਂ ਜਾਂਦਾ ਕਿ ਜੇ ਅਸੀਂ ਵੀ ਗਏ ਤਾਂ ਹੋ ਸਕਦਾ ਸਾਨੂੰ ਵੀ ਇਹ ਮਰਵਾ ਦੇ। ਅੱਜ ਵੀ ਅਸੀਂ ਜਦੋਂ ਇੱਥੇ ਆ ਕੇ ਵੇਖਿਆ, ਵੇਨੇ ਤੇ ਰੋਜ਼ ਹੀ ਆ, ਪਰ ਅੱਜ ਇੱਥੋਂ ਤੱਕ ਕਿ ਜਿਹੜੇ ਝੰਜੀਆਂ ਦੇ ਉਹ ਇਲਾਕੇ ਦੇ ਡੇਰੇ ਬਾਬੇ ਨਾਨਕ ਦਾ ਜਿਹੜਾ ਨਵਾਂ ਐਮਐਲਏ ਬਣਿਆ, ਸੁਣਿਆ ਕਿ ਉਹਨੇ ਚਿੱਟੇ ਤੇ ਬਹੁਤ ਜ਼ਿਆਦਾ ਕੰਟਰੋਲ ਕੀਤਾ, ਉਧਰ ਲੋਕ ਜਿਹੜੇ ਵਿੱਚ ਨੂੰ ਹਟ ਗਏ ਆ, ਉਦੋਂ ਵੀ ਆ ਕੇ ਇੱਥੇ ਵੇਚਦੇ। ਇਹ ਜਿਹੜੀ ਮੋਟ ਫੜੀ ਆ, ਇਹ ਝੰਜੀਆਂ ਦੇ ਮੁੰਡੇ ਆ ਜਿਨ੍ਹਾਂ ਦੇ ਕੋਲ ਇੱਥੇ ਲੈਣ ਵਾਸਤੇ ਆਏ ਸੀ। ਔਰ ਜਦੋਂ ਅਸੀਂ ਸਾਰੇ ਜਾਣੇ, ਸਰਪੰਚ ਸਾਹਿਬ, ਲਾਭ ਸਿੰਘ, ਮੈਂ, ਸਾਰੇ ਜਾਣੇ ਘਰ ਗਏ ਆਖਣ ਵਾਸਤੇ ਵੀ ਤੂੰ ਇਹ ਕੰਮ ਜਿਹੜਾ ਬੰਦ ਕਰ ਦੇ, ਕਿਉਂਕਿ ਨੌਜਵਾਨ ਸਾਡੇ ਜਿਹੜੇ ਆ ਚਿੱਟਾ ਪੀ ਪੀ ਕੇ, ਟੀਕੇ ਲਾ ਲਾ ਕੇ ਮਰਦੇ ਜਾ ਰਹੇ ਆ। ਤੇ ਉਹ ਸਾਰਿਆਂ ਨੂੰ ਸਾਨੂੰ ਬਹੁਤ ਗਾਲਾਂ ਕੱਢੀਆਂ ਵੀ ਜਾਓ ਲਾ ਲਓ, ਜਿੱਥੇ ਜ਼ੋਰ ਲੱਗਦਾ ਲਾ ਲਓ ਤੁਸੀਂ। ਕਹਿੰਦੀ ਜੇ ਤੁਸੀਂ ਢਾਉਣਾ ਤਾਂ ਮੇਰੇ ਕੋਲ 50,000 ਰੁਪਈਆ ਤੁਸੀਂ ਦੇ ਦਿਆ ਕਰੋ ਮਹੀਨੇ ਦਾ, ਫਿਰ ਮੈਂ ਹਟ ਜਾਨੀ ਆ। ਔਰ ਸਾਨੂੰ ਸਾਰਿਆਂ ਨੂੰ ਜਿਹੜੇ ਸਿਆਣੇ ਬੰਦੇ ਸਾਰਿਆਂ ਨੂੰ ਨੇ ਗਾਲਾਂ ਕੱਢ ਕੇ ਲਿਆ। ਇਹ ਬਹੁਤ ਚਿਰ ਦਾ ਪੁਰਾਣਾ ਕੰਮ ਕਰਦੇ ਆ। ਸਾਨੂੰ ਕੋਈ ਚੰਗਾ ਅਫਸਰ ਤਗੜਾ ਜਿਹੜਾ ਐਸਡੀਐਮ ਕੋਈ ਵੀ ਸਾਨੂੰ ਭਰੋਸਾ ਦੇਵੇ ਕਿ ਅਸੀਂ ਇੱਥੇ ਕੰਟਰੋਲ ਕਰਾਂਗੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਕਹਿ ਕਹਿ ਕੇ ਹੰਬ ਗਏ ਆ, ਕੋਈ ਵੀ ਇਹਨਾਂ ਤੇ ਕਾਰਵਾਈ ਨਹੀਂ ਕਰਦਾ।
ਇੱਥੋਂ ਤੱਕ ਕਿ ਕਹਿੰਦੇ ਵੀ ਸਮਾਨ ਕੋਲ ਤੇ ਫਿਰ ਫੜਾਓ, ਉਹਦੀ ਵੀਡੀਓ ਫੜਾਓ। ਦੱਸੋ ਜੇ ਅਸੀਂ ਘਰ ਦੇ ਕੰਮ ਕਰਨ ਵਾਲਿਆਂ ਨੇ ਕੰਮ ਕਰਨਾ ਤੇ ਪੁਲਿਸ ਨੇ ਕੀ ਕਰਨਾ ਫਿਰ? ਜਿਨ੍ਹਾਂ ਨੇ ਸਾਡੇ ਘਰਾਂ ਦਾ ਅਸੀਂ ਦਸਾਂ ਦਸਾਂ ਡੰਗਰਾਂ ਨੂੰ ਪੱਠੇ ਪਾਉਣੇ ਆ ਔਰ ਘਰ ਦਾ ਸਾਰਾ ਕੰਮ ਕਰਨਾ, ਵਾਹੀ ਦਾ ਕੰਮ ਕਰਨਾ, ਅਸੀਂ ਇਹਦੀ ਵੀਡੀਓ ਬਣਾਈ ਆ ਕੇ। ਇਹ ਪੁਲਿਸ ਦਾ ਕੰਮ ਨਹੀਂ, ਪੁਲਿਸ ਆ ਕੇ ਇਹ ਤੇ ਕੰਟਰੋਲ ਕਰੇ। ਜਿੱਦਾਂ ਸਵੇਰੇ ਆ ਕੇ ਇਹ ਦੋ ਤਿੰਨ ਜਾਣੇ ਜਿਹੜੇ ਸਿੱਧ ਵੇਚਦੇ ਆ, ਸੜਕ ਤੇ ਲਾਈਨਾਂ ਲੱਗੀਆਂ ਹੁੰਦੀਆਂ, ਇਹ ਆਪਣਾ ਬੰਦਾ ਕੋਈ ਵੀ ਪੁਲਿਸ ਘਲਾ ਸਕਦੇ ਆ ਜਿਹੜਾ ਇਹਨਾਂ ਦੇ ਵੀਡੀਓ ਬਣਾ ਕੇ ਉਹ ਪੁਲਿਸ ਨੂੰ ਦਵੇ, ਉਹ ਤੇ ਕੰਟਰੋਲ ਕਰੇ, ਉਹਨੂੰ ਫੜੇ। ਇਸ ਕਰਕੇ ਸਾਨੂੰ ਇੱਥੇ ਸੜਕ ਦੇ ਉੱਤੇ ਜਿਹੜਾ ਧੁੱਪੇ ਕੰਮਕਾਰ ਛੱਡ ਕੇ, ਜਿੱਥੇ ਅਸੀਂ ਤੂੜੀਆਂ ਬਣਾਉਣੀਆਂ, ਕਣਕਾਂ ਵੱਢਣੀਆਂ ਔਰ ਇੰਨੀ ਗਰਮੀ ਦੇ ਵਿੱਚ ਆ ਕੇ ਬੈਠੇ ਆ। ਅਸੀਂ ਸਰਕਾਰ ਕੋਲੋਂ ਜਿਹੜੀ ਨਸ਼ਿਆਂ ਦਾ ਝੂਠੇ ਲੋਕਾਂ ਨੂੰ ਵਾਅਦਾ ਕਰਕੇ ਸਰਕਾਰ ਬਣੀ ਆ ਤੇ ਉਹਨੇ ਬਿਲਕੁਲ ਉਹਨਾਂ ਤੇ ਉਤਰੀ ਨਹੀਂ, ਸਗੋਂ ਜ਼ਿਆਦਾ ਨਸ਼ੇ ਜਿਹੜੇ ਆ ਉਹ ਘਰ ਘਰ ਦੇ ਵਿੱਚ ਵੜ ਗਏ ਆ। ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜੀ ਸਰਕਾਰ ਇਹਨਾਂ ਤੇ ਕੰਟਰੋਲ ਕਰੇ, ਸਾਡੇ ਨੌਜਵਾਨ ਬੱਚੇ ਜਿਹੜੇ ਆ ਉਹਨਾਂ ਨੂੰ। ਇਹ ਕਰਕੇ ਅਸੀਂ ਧੁੱਪੇ ਸੜਕ ਦੇ ਉੱਤੇ ਬੈਠੇ ਆ। ਅਸੀਂ ਤੁਹਾਡੇ ਰਾਹੀਂ, ਮੀਡੀਆ ਰਾਹੀਂ ਸਾਡੀ ਬੇਨਤੀ ਆ ਕਿ ਸਾਡੀ ਗੱਲ ਜਿਹੜੀ ਆ ਉਹ ਭਗਵੰਤ ਮਾਨ ਤੱਕ ਪਹੁੰਚਾਈ ਜਾਵੇ। ਇਹੋ ਜਿਹੇ ਜਿਹੜੇ ਜਾਬਰ ਲੋਕ ਆ, ਜਿਹੜੇ ਜਿਨ੍ਹਾਂ ਦੇ ਅਗਾੜੀ ਕੋਈ ਬੋਲ ਨਹੀਂ ਸਕਦਾ, ਬੋਲਣ ਤੇ ਜਿਹੜਾ ਕਤਲ ਕਰ ਦਿੰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ ਔਰ ਲੋਕਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ।
ਬਾਬਾ ਜੀ, ਤੁਹਾਡੇ ਵੱਲੋਂ ਇਹ ਇਲਜ਼ਾਮ ਤੇ ਲਾਏ ਰਹੇ ਨੇ, ਪਰ ਕਿਤੇ ਨਾ ਕਿਤੇ ਤੇ ਪਿੰਡ ਵਾਲੇ ਵੀ ਇਸ ਵਿੱਚ ਸੰਬੰਧਿਤ ਹੈ, ਕਿਉਂਕਿ ਜ਼ਮਾਨਤ ਵੀ ਤੇ ਪਿੰਡ ਵਾਲੇ ਦੇਣ ਜਾਂਦੇ ਜਦੋਂ ਕੋਈ ਨਸ਼ੇ ਤੋਂ ਫੜਿਆ ਜਾਂਦਾ।
ਇਹ ਜੀ ਜ਼ਮਾਨਤ ਦੇਣ ਵਾਲਾ ਇਹ ਪੁਲਿਸ ਦਾ ਕੰਮ ਹੈ। ਮੈਂ ਪਹਿਲਾਂ ਵੀ ਕਿਹਾ ਕਿ ਜਿਹੜਾ ਜ਼ਮਾਨਤ ਦਿੰਦਾ ਉਹ ਵੇਖੋ ਵੀ ਕਿਉਂ ਜ਼ਮਾਨਤ ਦੇ ਗਿਆ, ਕਿਤੇ ਉਹਦਾ ਤਾਂ ਨਹੀਂ ਵੇਚਣ ਡੇ, ਇਹਦੇ ਮਗਰ ਕੌਣ ਆ? ਇਹਨਾਂ ਨੂੰ ਇਹਨਾਂ ਦੇ ਕੰਟਰੋਲ ਕਰਨ ਵਾਸਤੇ ਇਹਨਾਂ ਨੂੰ ਘੇਰਨਾ ਚਾਹੀਦਾ। ਜਿਹੜਾ ਜ਼ਮਾਨਤ ਦਿੰਦਾ ਉਹਦਾ ਪਿਛੋਕੜ ਵੇਖਣਾ ਚਾਹੀਦਾ ਵੀ ਕਾਰਨ ਕੀ ਹੈ, ਇਹ ਜ਼ਮਾਨਤ ਕਿਉਂ ਦੇਣ ਆਇਆ, ਇਹ ਕਾਹਤੋਂ ਇਹਦਾ ਕਾਰੋਬਾਰ ਚੱਲਣ ਡਿਆ, ਇਹ ਗੱਡੀਆਂ ਲੈ ਕੇ ਤੁਰਿਆ ਫਿਰਦਾ, ਇਹ ਕੋਠੀਆਂ ਦੇ ਕੋਲ ਆ, ਕੀ ਇਹਦੀ ਜਾਇਦਾਦ ਕੀ ਆ, ਪਹਿਲਾਂ ਦੀ ਕੀ ਸੀ, ਕੀ ਨੌਕਰੀ ਕਰਨ ਡਿਆ ਕੋਈ? ਇਹ ਸਰਕਾਰ ਨੂੰ ਵੇਖਣਾ ਚਾਹੀਦਾ ਤੇ ਸਰਕਾਰ ਨੂੰ ਜ਼ਮਾਨਤ ਦੇਣ ਵਾਲੇ ਦਾ ਕੰਟਰੋਲ ਕਰਨਾ ਚਾਹੀਦਾ। ਇਹ ਕੰਮ ਹੈ ਜੀ, ਇਹ ਕੰਮ ਸਰਕਾਰ ਦਾ, ਸਾਡਾ ਕੰਮ ਨਹੀਂਗਾ ਜੀ।
ਅੱਜ ਇੱਥੇ ਵਡਾਲਾ ਵੀਰਮ ਦੀ ਸੰਗਤ ਨੇ ਧਰਨਾ ਦਿੱਤਾ ਸੀ ਨਸ਼ਿਆਂ ਦੇ ਖਿਲਾਫ, ਜਿਹੜੇ ਲੋਕ ਨਸ਼ਾ ਵੇਚਦੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਉਹ ਅਸੀਂ ਪਹਿਲਾਂ ਹੀ ਕਰ ਰਹੇ ਹਾਂ। ਇਹਨਾਂ ਨੂੰ ਇਹੋ ਆਸ਼ਵਾਸਨ ਦਵਾਇਆ ਆ ਕਿ ਜਿਹੜਾ ਵੀ ਕੋਈ ਨਸ਼ਾ ਵੇਚਦਾ ਹੋਊਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਪਰ ਅੱਜ ਧਰਨਾ ਲਾਉਣ ਦਾ ਕੀ ਮਕਸਦ?
ਅੱਜ ਇਹਨਾਂ ਦਾ ਮਕਸਦ ਇਹੋ ਹੀ ਕਿ ਜਿਹੜੇ ਸਾਡੇ ਬੱਚੇ ਆ ਉਹ ਨਸ਼ਾ ਕਰਦੇ ਆ ਤੇ ਉਹ ਪੇਰੈਂਟਸ ਦੇ ਗਲ ਪੈਂਦੇ ਆ, ਤੇ ਇਸ ਚੀਜ਼ ਤੇ ਕੰਟਰੋਲ ਕੀਤਾ ਜਾਵੇ। ਤੇ ਉਹ ਤੇ ਸਰਕਾਰ ਦਾ ਪਹਿਲਾਂ ਨਸ਼ਾ ਵਿਰੁੱਧ ਜਿਹੜਾ ਯੋਧਿਆ ਉਹ ਚੱਲ ਰਿਹਾ ਤੇ ਉਹਦੇ ਵਿੱਚ ਅਸੀਂ ਜਲਦੀ ਇਹ ਤੇ ਕੰਟਰੋਲ ਕਰ ਲਾਂਗੇ।
ਤੇ ਅੱਜ ਸਰ ਇੱਕ ਪਾਰਟੀਕੂਲਰ ਘਰ ਆ ਕਿ ਕਿਤੇ ਕਹਿੰਦੇ ਨਸ਼ਾ ਵੇਚਦੇ ਨੇ, ਉਹਨਾਂ ਨੂੰ ਰੋਕਣ ਵਾਸਤੇ ਅੱਜ ਇੱਕ ਐਕਟਿਵਾ ਵੀ ਫੜੀ ਉਹਨਾਂ ਨੇ, ਕੀ ਇਸ ਤਰ੍ਹਾਂ ਕੀ ਮਾਮਲਾ?
ਨਹੀਂ, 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 ਅਜੇ ਇਹਦੇ ਬਾਰੇ ਜਦੋਂ ਇਹਨਾਂ ਦੇ ਪਿੰਡਾਂ ਦੇ ਦੱਸਣ ਮੁਤਾਬਕ ਕੋਈ ਕੋਮਲ ਨਾਂ ਦੀ ਇੱਥੇ ਲੜਕੀ ਹੈ ਜਿਹੜੀ ਨਸ਼ਾ ਵੇਚਦੀ ਆ, ਤੇ ਅਸੀਂ ਉਹਦੀ ਤਫਤੀਸ਼ ਕਰ ਰਹੇ ਹਾਂ। ਜਿਹੜੀ ਵੀ ਕੋਈ ਗੱਲ ਸਾਹਮਣੇ ਆਊਗੀ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਦੇਖੋ।